ਉਹ ਭਰਾਵਾ, ਇਹਦੀ ਲਾਈਟ ਕਿੱਥੋਂ ਜਗਦੀ ਆ? ਪਕਾਈ ਮਾਰ, ਛੇਤੀ ਕਰ। ਨਹੀਂ, ਨਹੀਂ, ਉਹ ਜਿਹੜਾ ਅਚਾਰ ਹੈਗਾ ਗਲ ਗਿਆ ਜਿਹੜਾ, ਉਹ ਤਾਂ ਬਾਹਰ ਕੱਢਣਾ ਹੀ ਪੈਣਾ ਨਾ। ਉਹਦਾ ਕੋਈ ਮਤਲਬ ਨਹੀਂ ਵਿੱਚ। ਜਗ੍ਹਾ ਸੀਗੀ, ਠੀਕ ਹੈ। ਪਹਿਲੀ ਗੱਲ ਤਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਸਾਡੇ ਵਲੌਗ ਦੇ ਵਿੱਚ। ਆਹ ਤੇ ਹੈ, ਠੀਕ ਹੈ, ਕੀ ਸੀਕ੍ਰੇਟ ਆ ਉਹ ਜਦੋਂ ਪੂਰਾ ਕੰਮ ਸਾਡਾ ਕੰਪਲੀਟ ਹੋ ਗਿਆ, ਉਹ ਅਸੀਂ ਉਦੋਂ ਦੱਸਾਂਗੇ, ਠੀਕ ਹੈ, ਸਰਪ੍ਰਾਈਜ਼ ਹੈ। ਤੇ ਆਹ ਦੇਖੋ ਅਚਾਰ ਸਾਡਾ, ਤੁਹਾਨੂੰ ਦੱਸਿਆ ਸੀ ਨਾ ਕਿ ਉੱਲੀ ਲੱਗ ਗਈ, ਪੂਰਾ ਗਲ ਗਿਆ ਵਾ। ਜਿਹੜਾ ਚੰਗਾ ਚੰਗਾ ਸੀ ਅਸੀਂ ਕੱਢ ਲਿਆ ਤੇ ਹੁਣ ਅਸੀਂ ਇਹਦੇ ਵਿੱਚ ਮਤਲਬ ਕਿ ਸਾਫ ਸਫਾਈ ਕਰਨ ਲੱਗੇ ਆ, ਠੀਕ ਹੈ। ਤੇ ਇੱਧਰ ਸਾਡੀ ਜਿਹੜੀ ਮੂਹਰੇ ਤੂੜੀ ਗਲੀ ਵੀ ਸੀ, ਉਹ ਵੀ ਚੱਕਣ ਲੱਗੇ ਆ। ਰਾਤ ਦਾ ਟਾਈਮ ਹੈ ਤੇ ਹੁਣ ਟਰਾਲਾ ਪਾਵਾਂਗੇ, ਟਰਾਲਾ ਪਾ ਕੇ ਇਹਨੂੰ ਪਿੱਛੇ ਲਾ ਕੇ ਤੇ ਸਾਰਾ ਅਸੀਂ ਪ੍ਰੋਸੈਸ ਕੰਪਲੀਟ ਕਰਾਂਗੇ, ਠੀਕ ਹੈ, ਪੂਰੀ ਸਾਫ ਸਫਾਈ। ਤੇ ਸਵੇਰ ਤੱਕ ਤੁਸੀਂ ਦੇਖੋਗੇ ਪੂਰੀ ਸਾਡੀ ਸਾਫ ਸਫਾਈ ਹੈ। ਹੁਣ ਲਗਾਤਾਰ ਵਲੌਗ ਸਾਡੇ ਆਇਆ ਕਰਨਗੇ, ਠੀਕ ਹੈ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਹੁਣ ਐਂਡ ਤੱਕ ਸਾਡਾ ਵਲੌਗ ਵੀਡੀਓ ਨੂੰ ਜ਼ਰੂਰ ਦੇਖਿਓ ਜੋ। ਭਰਾਵਾ, ਕਹੀ ਤਾਂ ਤੁਸੀਂ ਤਾਂ ਟੰਗੀ ਫਿਰਦੇ ਆ, ਕਹੀ ਤਾਂ ਤੁਸੀਂ ਤਾਂ ਟੰਗੀ ਫਿਰਦੇ ਆ ਕਿ ਕਹੀ ਅਸੀਂ ਘਰੇ ਭਾਲ ਭਾਲ ਕੇ ਥੱਕ ਗਏ।
ਕਹੀ ਉੱਥੇ ਚਾਹੀਦੀ ਸੀਗੀ। ਗੱਲਾਂ ਨਾ ਕਰਿਆ ਕਰੋ।
ਕਿਆ?
ਕਹੀ ਚਾਹੀਦੀ ਸੀ ਉੱਥੇ ਜਦੋਂ।
ਤੇ ਕਹੀ ਇੱਥੇ ਘਰੇ ਵੀ ਚਾਹੀਦੀ ਸੀਗੀ।
ਕਹੀ ਉਹ ਵੇ ਪਈ।
ਬੁੜੀਆਂ ਨੇ ਗੋਹਾ ਸਿੱਟ ਸਿੱਟ ਕੇ ਖਰਾਬ ਕੀਤੀ ਪਈ ਆ ਉਹ। ਆਹ ਦੇਖੋ, ਪਾਲੋ ਕੇ ਵੀ ਸੌਂ ਗਏ, ਠੀਕ ਹੈ। ਉਹ ਛਿੰਦਰ ਕਾ ਘਰ ਆ, ਉਹ ਵੀ ਸੌਂ ਗਏ ਤੇ ਅਸੀਂ ਸਾਰੇ ਜਾਣੇ ਕੰਮ ਲੱਗੇ ਹੋਏ ਆ। ਰਾਤ ਦਾ ਟਾਈਮ ਆ, 6:30 ਹੋ ਗਏ ਆ। ਆਹ ਤਰਪਾਲ ਕੱਢਤਾ ਵਿੱਚੋਂ ਇਹਦੋਂ ਸਾਰਾ। ਆ ਸਾਡੀ ਮੀਨੀ ਨੂੰ ਮਿਲ ਲਓ, ਮੀਨੀ ਨੇਰੇ ਪੂਰਾ ਸਿਰ ਸੂਰੇ ਵਾਹ ਕੇ ਰੱਖਦੀ ਹੈ ਪੂਰੀ ਬਣ ਕੇ ਵਧੀਆ, ਹਨਾ। ਇਹਨਾਂ ਵਿਚਾਰੀਆਂ ਦੇ ਕੋਲੇ ਵੀ ਨਹੀਂ ਮੇਰੇ ਤੋਂ ਹੋਇਆ ਜਾਂਦਾ, ਮੈਂ ਥੋੜੀ ਜਿਹੀ ਹੋਰ ਹੀ ਪਾਸੇ ਬਿਜ਼ੀ ਰਹਿੰਦੀ ਆ। ਤੇ ਆ ਸਾਡੀ ਰਹੀ ਸ਼ਿੰਦੋ। ਸ਼ਿੰਦੋ ਨੇ ਅੱਜ ਕਲੌਂਜੀ ਦਾ ਜੂਸ ਪੀਤਾ। ਤੇ ਆਹ ਰਾਣੋ ਰਹੀ ਸਾਡੀ, ਦੇਖ ਲਓ, ਮਿਲ ਲਓ ਇਹਨੂੰ। ਓ ਤੇਰੀ! ਉਹ ਹਾਂ ਤਾਂ ਲਾ ਦੋ ਭਰਾਵੋ ਟੰਬੇ ਜੇ। Secret ਮਿਸ਼ਨ ਸਾਡਾ ਸਟਾਰਟ ਹੋ ਚੁੱਕਿਆ, ਸਵਾਗਤ ਹੈ। ਤੇ ਅੱਜ ਅਸੀਂ ਸਵੇਰੇ, ਰਾਤ ਤੁਹਾਨੂੰ ਦਿਖਾਇਆ ਸੀਗਾ ਤੇ ਅੱਜ ਸਵੇਰੇ ਸਾਡਾ ਇਹ Secret ਮਿਸ਼ਨ ਸਟਾਰਟ ਹੋ ਚੁੱਕਿਆ।
ਬਹੁਤ ਹੋ ਗਈ ਮਿੱਟੀ ਹੈ। ਆ ਵੀ ਖਿੱਚ ਦੇ, ਆ ਸਾਰੀ ਇਧਰੋਂ ਆ ਖਿੱਚ ਦੇ। ਆਹ ਸਾਡਾ ਡੀਜੇ ਸਿਸਟਮ ਲੱਗਿਆ ਪਿਆ ਉੱਥੇ।
ਆ ਇਹ ਕਾਹਤੋਂ ਹੋ ਗਿਆ ਓਏ?
ਵਿੰਗਾ ਕਰਤਾ ਮੇਰੇ ਹਿਸਾਬ ਨਾਲ, ਕਰਾਇਆ ਹੀ ਵਿੰਗਾ ਕਰਤਾ ਤੂੰ।
ਆ ਨਾਟ ਕੱਢੀ ਯਾਰ। ਉਹ ਆ ਜੀ ਨਹੀਂ ਹੱਥ ਤੇ ਮਲਦੀ ਆ ਹਿੱਲ ਗਿਆ।
ਕੀ ਵੈਲਡ ਕਰਾਇਆ ਹੋਇਆ ਸੀਗਾ। ਆ ਕਰਤਾ ਕਾਰਾ।
ਖਿੱਚ ਖਿੱਚ ਆ ਇਹਨੂੰ ਖਿੱਚੀ ਰੱਖ।
ਆਇਆ ਤੇਰੀ ਵੀਡੀਓ ਬਣਾਵਾਂ। ਗਵਾਂਢੀ ਕਹੀਆਂ ਨਾ ਮਾਰਨ ਆਉਂਦੇ, ਸਾਡਾ ਕਤਲ ਕਰਨ ਆਉਂਦੇ ਗਵਾਂਢੀ। ਉਹ ਦੇਖੋ ਗਈ ਪਾਲੋ ਗਈ, ਕਹੀ ਲੈ ਕੇ ਆਈ ਸੀ। ਉਹ ਪਹਿਲਾਂ ਪਾਲੋ ਕਹੀ ਚੱਕੀ ਖੜੀ ਸੀਗੀ। ਜੋਰਾ ਸ਼ੋਰਾ ਤੇ ਕੰਮ ਚਲੀ ਜਾਂਦਾ। ਜਦੋਂ ਸਾਡਾ ਪੂਰਾ ਕੰਮ ਕੰਪਲੀਟ ਹੋ ਗਿਆ, ਠੀਕ ਹੈ, ਸ਼ਾਮ ਤੱਕ ਕਿੰਨਾ ਹੁੰਦਾ ਉਹ ਤੁਹਾਨੂੰ ਸਾਰਾ ਅਸੀਂ ਦਿਖਾਵਾਂਗੇ। ਐਂਡ ਤੱਕ ਸਾਡੀ ਵੀਡੀਓ ਜ਼ਰੂਰ ਦੇਖਿਆ ਕਰੋ ਗਾਈਜ਼ ਵੀਰੇ।